ਹਾਂਜੀ ਭਾਈ ਸਾਹਿਬ, ਹੁਣ ਤੁਸੀਂ ਮੈਨੂੰ ਗਾਲਾਂ ਵੀ ਕੱਢ ਸਕਦੇ ਹੋ ਤੇ ਕੁੱਟ ਵੀ ਸਕਦੇ ਹੋ।
ਭਾਈ ਸਾਹਿਬ, ਅਸੀਂ ਬਹੁਤ ਸ਼ਰਮਿੰਦਾ, ਤੁਹਾਡਾ ਬਿਨਾਂ ਕਸੂਰ ਵੇਖਿਆ ਹੀ ਗਾਲਾਂ ਕੱਢਣ ਲੱਗ ਗਏ।
ਭਾਈ ਸਾਹਿਬ, ਤੁਹਾਡਾ ਇਕੱਲਿਆਂ ਦਾ ਇਹ ਕਸੂਰ ਨਹੀਂ, ਲਗਭਗ ਬਹੁਤੇ ਲੋਕ ਇਸੇ ਤਰ੍ਹਾਂ ਕਰਦੇ ਆ। ਇਸੇ ਕਰਕੇ ਕਈ ਵਾਰ ਡਰਾਈਵਰ ਗੱਡੀ ਛੱਡ ਕੇ ਭੱਜ ਜਾਂਦੇ ਆ।
ਭਾਈ ਸਾਹਿਬ, ਜੇ ਤੁਸੀਂ ਗੁੱਸਾ ਨਾ ਕਰੋ, ਤੁਹਾਨੂੰ ਇੱਕ ਗੱਲ ਪੁੱਛਣੀ ਸੀ।
ਹਾਂਜੀ, ਜ਼ਰੂਰ ਪੁੱਛੋ।
ਜਦੋਂ ਅਸੀਂ ਤੁਹਾਨੂੰ ਗੰਦੀਆਂ ਗੰਦੀਆਂ ਭੈੜੀਆਂ ਭੈੜੀਆਂ ਗਾਲਾਂ ਕੱਢ ਰਹੇ ਸੀ,
ਤਾਂ ਤੁਸੀਂ ਉਦੋਂ ਭੋਰਾ ਵੀ ਗੁੱਸਾ ਨਹੀਂ ਕੀਤਾ, ਸਗੋਂ ਮਿੰਨਾ ਮਿੰਨਾ ਹੱਸ ਰਹੇ ਸੀਗੇ।
ਤੇ ਜੇ ਸਾਨੂੰ ਕੋਈ ਗਾਲ ਕੱਢਦੇ, ਸਾਨੂੰ ਤਾਂ ਬਹੁਤ ਗੁੱਸਾ ਆਉਂਦਾ ਹੈ।
ਪਰ ਤੁਹਾਨੂੰ ਗੁੱਸਾ ਕਿਉਂ ਨਹੀਂ ਆਇਆ, ਸਾਨੂੰ ਇਹ ਗੱਲ ਦੱਸੋ।
ਬਸ ਭਾਈ ਸਾਹਿਬ, ਛੋਟੀ ਜੀ ਗੱਲ ਹੈ। ਤੁਸੀਂ ਮੈਨੂੰ ਗਾਲਾਂ ਦਿੱਤੀਆਂ ਜ਼ਰੂਰ ਹੈ, ਪਰ ਮੈਂ ਉਹ ਗਾਲਾਂ ਲਈਆਂ ਨਹੀਂ। ਤੇ ਜਿੰਨਾ ਚਿਰ ਮੈਂ ਕੋਈ ਚੀਜ਼ ਲੈਂਦਾ ਨਹੀਂ, ਉਨਾ ਚਿਰ ਉਹ ਚੀਜ਼ ਤੁਸੀਂ ਮੈਨੂੰ ਨਹੀਂ ਦੇ ਸਕਦੇ। ਜੇਕਰ ਤੁਹਾਡੇ ਵੱਲੋਂ ਦਿੱਤੀਆਂ ਹੋਈਆਂ ਗਾਲਾਂ ਦਾ ਮੈਂ ਗੁੱਸਾ ਕਰ ਜਾਂਦਾ, ਤਾਂ ਇਹਦਾ ਮਤਲਬ ਕਿ ਮੈਂ ਤੁਹਾਡੀਆਂ ਗਾਲਾਂ ਸਵੀਕਾਰ ਕਰ ਲਈਆਂ, ਤੇ ਜੇਕਰ ਮੈਂ ਤੁਹਾਡੀਆਂ ਦਿੱਤੀਆਂ ਹੋਈਆਂ ਗਾਲਾਂ ਦਾ ਕੋਈ ਗੁੱਸਾ ਹੀ ਨਹੀਂ ਕੀਤਾ, ਤਾਂ ਇਹਦਾ ਮਤਲਬ ਕਿ ਮੈਂ ਤੁਹਾਡੇ ਵੱਲੋਂ ਦਿੱਤੀਆਂ ਹੋਈਆਂ ਗਾਲਾਂ ਸਵੀਕਾਰ ਨਹੀਂ ਕੀਤੀਆਂ। ਤੇ ਭਾਈ ਸਾਹਿਬ, ਜਿੰਨਾ ਚਿਰ ਦੇਣਾ ਤੇ ਲੈਣਾ ਦੋਨੇ ਨਹੀਂ ਵਾਪਰਦੇ, ਉਨਾ ਚਿਰ ਉਹ ਚੀਜ਼ ਅਨਕੰਪਲੀਟ ਹੈ। ਹੁਣ ਜੇਕਰ ਭਾਈ ਸਾਹਿਬ ਤੁਹਾਨੂੰ ਕੋਈ ਵਿਅਕਤੀ ਤੋਹਫੇ ਵਜੋਂ ਮਠਿਆਈਆਂ ਦੇਵੇ ਤੇ ਤੁਸੀਂ ਉਹ ਮਠਿਆਈਆਂ ਨਾ ਲਵੋ, ਤਾਂ ਉਹ ਵਿਅਕਤੀ ਉਹਨਾਂ ਮਠਿਆਈਆਂ ਦਾ ਕੀ ਕਰੇਗਾ?
ਤਾਂ ਉਹ ਵਾਪਸ ਆਪਦੇ ਘਰੇ ਲੈ ਜਾਵੇਗਾ।
ਤਾਂ ਉਹ ਵਾਪਸ ਆਪਦੇ ਘਰੇ ਲੈ ਜਾਵੇਗਾ।
ਹਾਂ, ਮੈਨੂੰ ਲੱਗਦਾ ਭਾਈ ਸਾਹਿਬ ਤੁਸੀਂ ਮੇਰੀ ਸਾਰੀ ਗੱਲ ਸਮਝ ਗਏ। ਚੰਗਾ ਜੀ, ਸਤਿ ਸ੍ਰੀ ਅਕਾਲ।
ਉਹ ਤੇਰੀ, ਆਪਣੀਆਂ ਗਾਲਾਂ ਆਪਣੇ ਕੋਲ ਹੀ ਰਹਿ ਗਈਆਂ।
ਹਾਂ, ਹੁਣ ਆਪਦੀਆਂ ਆਪਦੀਆਂ ਗਾਲਾਂ ਆਪੋ ਆਪਣੇ ਘਰੇ ਲੈ ਜਾਓ।
ਉਹ ਸੇਵਕਾ, ਤੂੰ ਮੈਨੂੰ ਗਾਲ ਕੱਢੀ?
ਉਹ ਤੇਰੀ ਭੈਣ ਨੂੰ ਤੇ-
ਉਹ ਲੈ, ਮੈਂ ਤੇਰੀ ਗਾਲ ਲਈ ਨਹੀਂ।
ਉਹ ਉਹ ਹੁਣ ਮੈਂ ਇਹ ਗੱਲ ਦਾ ਕੀ ਕਰਾਂ?
ਓਏ, ਜਿੱਥੇ ਦੂਜੀਆਂ ਗਾਲਾਂ ਘਰੇ ਲੈ ਕੇ ਜਾਵੇਂਗਾ, ਉੱਥੇ ਨਾਲ ਇਹ ਵੀ ਲੈ ਜੀ।
ਹੈਂ?
ਹਾਂ, ਅੱਜ ਤੋਂ ਬਾਅਦ ਗਾਲ ਨਹੀਂ ਕੱਢਣੀ।
ਅੱਜ ਤੋਂ ਬਾਅਦ ਗਾਲ ਨਹੀਂ ਕੱਢਣੀ।